ਪੱਤਰਕਾਰ ਭਾਈਚਾਰਾ ਜਿੰਦਾਬਾਦ, punjab ਪੁਲਿਸ
ਰਜਿੰਦਰ ਸਿੰਘ ਤੱਗੜ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਝੂਠਾ ਮੁਕੱਦਮਾ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਰਜਿੰਦਰ ਸਿੰਘ ਤੱਗੜ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਝੂਠਾ ਮੁਕੱਦਮਾ ਵਾਪਸ ਲਓ।
ਵਾਪਸ ਲਓ, ਵਾਪਸ ਲਓ।
mohali police ਵੱਲੋਂ ਪੱਤਰਕਾਰ ਰਜਿੰਦਰ ਸਿੰਘ ਤੱਗੜ ਖਿਲਾਫ ਝੂਠਾ ਪਰਚਾ ਦਰਜ ਕਰਕੇ ਗ੍ਰਿਫਤਾਰ ਕਰਨ ਦਾ ਮਾਮਲਾ ਭਖਣਾ ਸ਼ੁਰੂ ਹੋ ਗਿਆ। ਅੱਜ mohali ਪ੍ਰੈਸ ਕਲੱਬ, ਪੱਤਰਕਾਰ ਯੂਨੀਅਨ, ਕਿਸਾਨ ਯੂਨੀਅਨ ਅਤੇ ਹੋਰ ਜਥੇਬੰਦੀਆਂ ਵੱਲੋਂ mohali police ਖਿਲਾਫ ਐਸਐਸਪੀ ਦਾ ਪੀ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਐਸਐਸਪੀ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਗਿਆ। ਆਗੂਆਂ ਨੇ ਕਿ ਕਿਹਾ ਕਿ ਜੇਕਰ ਪੁਲਿਸ ਵੱਲੋਂ ਦਰਜ ਕੀਤਾ ਗਿਆ ਝੂਠਾ ਮਾਮਲਾ ਰੱਦ ਨਹੀਂ ਕੀਤਾ ਗਿਆ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਜਿਹੜਾ ਪੁਲਿਸ ਇਹਨਾਂ ਨੇ ਰਿਮਾਂਡ ਲਿਆ, ਉਹ ਸਾਰੀ ਝੂਠੀ ਸਟੋਰੀ ਬਣਾਈ ਹੈ। ਪੁਲਿਸ ਨੇ ਕੋਸ਼ਿਸ਼ ਕੀਤੀ ਹੈ ਵੀ ਇਹ ਇੱਕ ਬਹੁਤ ਵੱਡਾ ਗੈਂਗ ਹੈ, ਹਾਲਾਂਕਿ ਗੱਲ ਇਸ ਤੋਂ ਉਲਟ ਹੈ। ਜੋ ਤੱਗੜ ਸਾਹਿਬ ਨੇ ਗੈਂਗ ਬਣਿਆ ਹੋਇਆ ਪੁਲਿਸ ਦਾ, ਆਈਏਐਸ ਅਫਸਰਾਂ ਦਾ ਤੇ ਕੁਝ ਸਿਆਸਤਦਾਨਾਂ ਦਾ, ਜਿਹੜੇ punjab ਵਿੱਚ ਅ, ਖਾਸ ਕਰ mohali ਜ਼ਿਲ੍ਹੇ ਦੇ ਵਿੱਚ ਕਰਪਸ਼ਨ ਕਰਦੇ ਹੈ, ਵੱਡੇ ਵੱਡੇ ਘਪਲੇ ਕਰਦੇ ਨੇ, ਉਹਨਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨੇ ਤੇ ਅ, ਦਾਊ ਸਾਹਿਬ ਨੇ। ਤੇ ਉਹਨਾਂ ਦਾ ਦਬਾਅ ਪੁਲਿਸ ਦਾ ਮਤਲਬ ਇਹ ਹੈ ਵੀ ਜੇ ਲੋਕਾਂ ਕੋਲ ਆਵਾਜ਼ ਨਾ ਪਹੁੰਚੇ ਜੋ ਵੀ ਅਸੀਂ ਘਪਲੇ ਕਰਦੇ ਹਾਂ, ਤੇ ਜਿਹੜੇ ਘਪਲੇ ਕਰਦੇ ਨੇ ਉਹ 'ਚ ਆਈਏਐਸ, ਆਈਪੀਐਸ ਜਿਹੜੇ ਲੀਡਰ ਨੇ ਉਹ ਬਚ ਜਾਣ। ਇਹਦੇ ਕਰਕੇ ਸਭ ਤੋਂ ਪਹਿਲਾਂ ਆਪਾਂ ਪ੍ਰੈਸ ਨੂੰ ਦਬਾਈਏ ਤਾਂ ਕਿ ਉਹ ਲੋਕਾਂ ਦੀ ਆਵਾਜ਼ ਹੈ ਜਿਹੜੀ ਮੁੱਖ ਮੰਤਰੀ ਤੱਕ ਨਾ ਪਹੁੰਚੇ। ਅਸੀਂ ਤਾਂ ਇਹ ਉਮੀਦ ਕਰਦੇ ਹਾਂ ਜੋ punjab ਦੇ ਮੁੱਖ ਮੰਤਰੀ ਸਾਹਿਬ ਦੀ ਵੀ ਉਹਨਾਂ ਨੂੰ ਇਹ ਸਾਰੀ ਗੱਲ ਦਾ ਨਹੀਂ ਪਤਾ ਹੋਣਾ। ਅਸੀਂ ਤਾਂ ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਹੈ, ਕਿਉਂਕਿ ਅਸੀਂ ਨਹੀਂ ਸੋਚ ਸਕਦੇ ਵੀ ਕਿ ਮੁੱਖ ਮੰਤਰੀ ਜਿਹਨੂੰ ਬਾਨਵੇਂ ਸੀਟਾਂ punjab ਦੇ ਲੋਕਾਂ ਨੇ ਦਿੱਤੀਆਂ ਉਹ ਕਰ, ਪਰ ਮੁੱਖ ਮੰਤਰੀ ਦੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਸਿਸਟਮ ਉੱਦਾਂ ਹੀ ਹੈ ਜਿੱਦਾਂ ਪੱਚੀ ਤੀਹ ਸਾਲ ਤੋਂ ਚੱਲਦਾ, ਉੱਦਾਂ ਹੀ ਤੁਹਾਡੇ ਲੀਡਰ ਹੈ ਜਿਹੜੇ ਹੇਠਾਂ ਮੰਤਰੀ ਹੈ, ਐਮਐਲਏ ਹੈ, ਉਹ ਪੈਸੇ ਲੈਂਦੇ ਨੇ। ਉੱਦਾਂ ਹੀ ਤੁਹਾਡੇ ਆਈ ਆਈਏਐਸ, ਆਈਪੀਐਸ ਅਫਸਰ ਜਿਹੜੇ ਚੰਗੀ ਚੰਗੀਆਂ ਪੋਸਟਾਂ ਤੇ ਬੈਠੇ ਆ, ਉਹ ਉੱਦਾਂ ਹੀ ਇਹਨਾਂ ਲੋਕਾਂ ਤੋਂ ਉਹੀ ਨੈਕਸਸ ਹੈ, ਫਰਕ ਕੋਈ ਨਹੀਂ ਪਿਆ। ਅਫਸਰ ਬਦਲ ਗਏ, ਸਰਕਾਰ ਬਦਲ ਗਈ, ਉੱਦਾਂ ਹੀ ਚੱਲ ਰਿਹਾ। ਅਸੀਂ ਸਾਰਾ ਵਕੀਲ ਭਾਈਚਾਰਾ, ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਵੱਲੋਂ ਪੂਰਾ ਭਰੋਸਾ ਦਿੰਦਾ ਹੈ ਪੱਤਰਕਾਰ ਭਾਈਚਾਰੇ ਨੂੰ, ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ, ਅਸੀਂ ਸੜਕਾਂ ਤੇ ਵੀ ਆਵਾਂਗੇ, ਅਸੀਂ ਤੁਹਾਡੇ ਸੁਪਰੀਮ ਕੋਰਟ ਤੱਕਰ ਜੇ ਕਿਸੇ ਵਕੀ- ਅਪ- ਪੱਤਰਕਾਰ ਨਾਲ ਧੱਕਾ ਹੁੰਦਾ ਤੱਗੜਵਾਲ ਸਾਹਿਬ ਨਾਲ, ਅਸੀਂ ਫ੍ਰੀ ਕੇਸ ਲੜਾਂਗੇ ਤੇ ਹਰ ਵਕਤ ਅਸੀਂ ਖੜੇ ਹਾਂ।
ਅ, ਅੱਜ ਅਸੀਂ ਨਹੀਂ ਇਕੱਠੇ ਹੋਏ, ਆਮ ਜਨਤਾ ਇਸ ਲਈ ਇਕੱਠੀ ਹੋਈ, ਮੀਡੀਆ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦਾ ਤੇ ਵੱਡੇ ਵੱਡੇ ਘਪਲੇ ਐਕਸਪੋਜ਼ ਕਰਦਾ, ਤੇ ਅੱਜ ਮੀਡੀਆ ਤੇ ਲੋਕਤੰਤਰ ਦੇ ਚੌਥੇ ਥੰਮ ਤੇ ਹਮਲਾ ਕੀਤਾ ਪੁਲਿਸ ਨੇ। ਸਾਡੇ ਮਾਮਲੇ ਉਜਾਗਰ ਕਰਨ ਕਾਰਨ mohali police ਦੇ ਐਸਐਸਪੀ ਨੇ ਰਜਿੰਦਰ ਸਿੰਘ ਤੱਗੜ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਆ। ਪਹਿਲੇ ਪਰਚਾ ਜਿਹੜਾ ਸੱਤ ਨੰਬਰ ਪਰਚਾ ਹੈਗਾ ਥਾਣੇ 'ਚ ਅੱਠ ਫੇਜ਼ ਦੇ ਵਿੱਚ, ਇਹਨਾਂ ਦੀ ਪੁਲਿਸ ਅਫਸਰ ਏਆਈਜੀ ਮਲਵਿੰਦਰ ਸਿੰਘ ਉਹਦੇ ਉੱਤੇ ਦਰਜ ਕੀਤਾ ਪੰਦਰਾਂ ਲੱਖ ਦੀ ਫਿਰੌਤੀ ਮੰਗਣ ਦਾ। ਉਹ ਪਰਚਾ ਵੀ ਝੂਠਾ ਹੈ, ਹੌਲੀ ਹੌਲੀ ਸਾਬਤ ਹੋਏਗਾ। ਉਹਦੇ ਵਿੱਚ ਰਜਿੰਦਰ ਸਿੰਘ ਤੱਗੜ ਨੂੰ ਟੰਗਣ ਦੀ ਪੁਲਿਸ ਨੇ ਤਿਆਰੀ ਕੀਤੀ, ਉਹ ਅਦਾਲਤ ਵਿੱਚ ਚਲੇ ਗਏ। ਅਦਾਲਤ ਦੇ ਵਿੱਚ ਉਹਨੇ ਮੰਗੀ ਹੈ ਐਂਟੀਸਪੇਟਰੀ ਬੇਲ, ਤਾਂ mohali police ਨੇ ਬਿਆਨ ਦਿੱਤਾ ਕਿ ਇਸ ਉੱਤੇ ਕੋਈ ਪਰਚਾ ਦਰਜ ਹੈ ਨਹੀਂ, ਇਸ ਕਰਕੇ ਇਹਨੂੰ ਜ਼ਮਾਨਤ ਦੀ ਕੋਈ ਲੋੜ ਹੈ ਨਹੀਂ, ਅਸੀਂ ਗ੍ਰਿਫਤਾਰ ਨਹੀਂ ਕਰਨਾ। ਫਿਰ ਅਦਾਲਤ ਨੇ ਕਿਹਾ ਠੀਕ ਹੈ, ਪਰਚਾ ਤਾਂ ਬਣ- ਹੈ ਨਹੀਂ, ਗ੍ਰਿਫਤਾਰੀ ਵੀ ਨਹੀਂ ਬਣਦੀ, ਅਹ ਜ਼ਮਾਨਤ ਵੀ ਦੇਣੀ ਨਹੀਂ ਬਣਦੀ, ਜਾਂ ਪਰਚੇ ਹੈ ਨਹੀਂ, ਪਰ ਠੀਕ ਹੈ, ਜੇ mohali police ਨੇ ਕਦੇ ਗ੍ਰਿਫਤਾਰ ਕਰਨਾ ਸੱਤ ਦਿਨ ਦਾ ਨੋਟਿਸ ਦੇ ਦਿਓ। ਤਾਂ mohali police ਨੇ ਨੋਟਿਸ ਨਹੀਂ ਦਿੱਤਾ। ਅਖੀਰ ਨੂੰ ਜਦੋਂ ਹੋਰ ਤੱਗੜ ਸਾਹਿਬ ਬਹੁਤ ਸਾਰੀ ਸਟੋਰੀ mohali police ਦੇ ਖਿਲਾਫ ਚਲਾਉਣ ਲੱਗ ਪਏ, ਤਾਂ ਨੋਟਿਸ ਦੇਤਾ ਸੱਤ ਦਿਨ ਦਾ, ਤੇ ਐਸਐਚਓ ਦਾ ਅੱਠ ਫੇਸ ਥਾਣੇ ਦਾ ਆਡੀਓ ਆਈ, ਉਹਨੇ ਕਿਹਾ ਕਿ ਮੇਰੀ ਰਿਕਾਰਡਿੰਗ ਕਰ ਲੈ, ਮੈਂ ਕਾਨੂੰਨ ਦੀ ਪਾਲਣਾ ਕਰਨ ਵਾਲਾ ਬੰਦਾ ਹੈਗਾ, ਵਧੀਆ ਬੰਦਾ ਹੈਗਾ, ਮੈਂ ਤੇਰੀ ਕੋਈ ਗ੍ਰਿਫਤਾਰੀ ਨਹੀਂ ਪਾਉਂਦਾ, ਤੇਰੇ ਤੇ ਕੋਈ ਪਰਚਾ ਨਹੀਂ ਹੈਗਾ, ਤੂੰ ਆ ਕੇ ਬਿਆਨ ਦੇ ਜਾ। ਉਹ ਆ ਕੇ ਬਿਆਨ ਦੇ ਗਏ। ਇਹਦਾ ਮਤਲਬ ਐਸ ਅੱਠ ਫੇਸ ਦੇ ਥਾਣੇਦਾਰ ਵੀ ਕਹਿ ਰਹੇ ਕੋਈ ਪਰਚਾ ਹੈ ਨਹੀਂ, ਅਦਾਲਤ ਵਿੱਚ ਵੀ ਪੁਲਿਸ ਕਹਿ ਰਹੀ ਕੋਈ ਪਰਚਾ ਹੈ ਨਹੀਂ। ਉਸ ਤੋਂ ਦੋ ਘੰਟੇ ਬਾਅਦ ਪੰਦਰਾਂ ਬੰਦੇ ਬਿਨਾਂ ਵਰਦੀ ਤੋਂ, ਤਿੰਨ ਬੰਦੇ ਵਰਦੀ ਵਾਲੇ ਤੱਗੜ ਸਾਹਿਬ ਨੂੰ ਚੱਕ ਕੇ ਲੈ ਗਏ। ਜਦੋਂ ਚੱਕ ਕੇ ਲੈ ਗਏ, ਪੰਦਰਾਂ ਅਠਾਰਾਂ ਘੰਟੇ ਪਤਾ ਨਹੀਂ ਲੱਗਾ ਕਿਹੜੇ ਜ਼ਿਲ੍ਹੇ ਦੀ ਪੁਲਿਸ ਲੈ ਗਈ, ਅਣਪਛਾਤੀ ਪੁਲਿਸ ਲੈ ਗਈ ਜਾਂ ਗੈਂਗਸਟਰ ਕੋਈ ਲੈ ਗਿਆ ਜਾਂ ਗੁੰਡੇ ਲੈ ਗਏ ਜਾਂ ਕੋਈ ਨੇਤਾ ਲੈ ਗਿਆ, ਸਾਨੂੰ ਪਤਾ ਨਹੀਂ ਸੀ ਇਹਦਾ। ਪਰ ਸਾਡੇ ਬੰਦੇ ਘੁੰਮਣ ਲੱਗੇ। ਅਖੀਰ ਨੂੰ ਮੈਂ ਕਹਾ ਵੀ ਸਾਨੂੰ ਲੱਭਦੇ ਲੱਭਦੇ, ਜਿੱਦਾਂ ਢੇਰ ਦੇ ਵਿੱਚੋਂ, ਰੂੜੀ ਦੇ ਵਿੱਚੋਂ ਸੂਈ ਲੱਭਦੇ ਹੁੰਦੇ ਆ, ਸਾਨੂੰ ਰਜਿੰਦਰ ਸਿੰਘ ਤੱਗੜ ਅੱਠ ਫੇਜ਼ ਦੇ ਥਾਣੇ 'ਚ ਬੈਠੇ ਮਿਲੇ, ਇੱਕ ਫੇਜ਼ mohali ਦੇ ਥਾਣੇ 'ਚ ਬੈਠੇ ਮਿਲੇ। ਉਦੋਂ ਮੌਕੇ ਤੇ ਡੀਐਸਪੀ ਸਾਹਿਬ ਮੌਜੂਦ ਸੀਗੇ। ਡੀਐਸਪੀ ਸਾਹਿਬ ਨੇ ਮੈਨੂੰ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਐਫ ਆਈ ਆਰ ਨੰਬਰ ਸੈਂਤੀ 'ਚ ਅਰੈਸਟ ਕੀਤਾ ਗਿਆ ਤੇ ਉਹਦੇ ਵਿੱਚ ਅਸੀਂ ਪੇਸ਼ ਕਰਾਂਗੇ। F I R the copy police ਨੇ ਨਾ ਆਨਲਾਈਨ ਪਾਈ, ਨਾ ਸਾਨੂੰ ਕਾਪੀ ਦਿੱਤੀ। ਹੁਣ ਉਹ ਐਫ ਆਈ ਆਰ ਕੀ ਹੈ ਕਿ ਇਸੇ ਪੁਲਿਸ ਦਾ ਏਆਈਜੀ ਮਲਵਿੰਦਰ ਸਿੰਘ ਸਿੱਧੂ ਐਸਸੀ ਜਾਲੀ ਜਾਤੀ ਸਰਟੀਫਿਕੇਟਾਂ ਦੇ ਆਧਾਰ ਤੇ ਜਿਹੜਾ ਮੋਰਚਾ ਲੱਗਿਆ, ਉਹਨੂੰ ਤੀਹ ਹਜ਼ਾਰ ਰੁਪਏ ਦੇ ਕੇ ਸਪਾਂਸਰ ਕਰਦਾ। ਇਸ ਕਰਕੇ ਉਹ ਮਲਵਿੰਦਰ ਸਿੰਘ ਦੇ ਪਰਚਾ ਦਰਜ ਪੁਲਿਸ ਨੇ ਖੁੰਦਕ 'ਚ ਕੀਤਾ ਕਿ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਣ ਦੇਣਾ। ਜਦੋਂ ਉਹ ਬਾਹਰ ਆਉਣ ਲੱਗਿਆ, ਉਸੇ ਦਿਨ ਹਾਈ ਕੋਰਟ ਦਾ ਆਰਡਰ ਜਦੋਂ ਜ਼ਮਾਨਤ ਹੋਈ, ਉਹਨੂੰ ਮੌਕੇ ਤੇ ਅੰਦਰ ਕਰ ਲਿਆ। ਤੇ ਹੁਣ ਐਸਐਸਪੀ mohali ਨੂੰ ਲੱਗਿਆ ਕਿ ਰਜਿੰਦਰ ਸਿੰਘ ਤੱਗੜ ਦਾ ਬਚ ਗਿਆ ਜਿਹੜਾ ਸਾਡੇ ਖਿਲਾਫ ਕੰਮ ਕਰਦਾ, ਤਾਂ ਉਹਨੂੰ ਘਰੋਂ ਚੱਕ ਕੇ ਲਿਆ ਕੇ ਉਸ ਤੀਹ ਹਜ਼ਾਰ ਰੁਪਏ ਜਿਹੜਾ ਧਰਨਾ ਸਪਾਂਸਰ ਕੀਤਾ ਉਹ ਚ ਅਰੈਸਟ ਪਾ ਲਈ। ਤੇ ਹੁਣ mohali police ਨੂੰ ਗੈਂਗਸਟਰ ਬਣਾਉਣ ਦੀ ਤਿਆਰੀ 'ਚ ਹੈ, ਫਿਰੌਤੀ ਗੈਂਗ ਬਣਾਉਣ ਦੀ ਤਿਆਰੀ 'ਚ ਹੈ।
ਤੇ ਤੀਹ ਹਜ਼ਾਰ ਦਾ ਦੋਸ਼ ਕੀ ਲਾਇਆ ਵੀ ਕਿੱਥੋਂ ਕਿਵੇਂ
ਤੀਹ ਹਜ਼ਾਰ ਦਾ ਦੋਸ਼ ਐਫ ਆਈ ਆਰ ਜੇ ਪੜ੍ਹੋ ਤੁਸੀਂ, ਅੱਜ ਕਿਸੇ ਤਰੀਕੇ ਨਾਲ ਮਿਲੀ ਹੈ, ਉਹ 'ਚ ਲਿਖਿਆ ਮਲਵਿੰਦਰ ਸਿੰਘ ਏਆਈਜੀ ਨੇ ਜਿਹੜਾ ਐਸਸੀ ਜਾਲੀ ਜਾਤੀ ਸਰਟੀਫਿਕੇਟ ਦੇ ਆਧਾਰ ਤੇ ਮੋਰਚਾ ਲੱਗਿਆ, ਚੋਰ ਫੜੋ ਮੋਰਚਾ, ਉਹ ਤੇ ਤੀਹ ਹਜ਼ਾਰ ਰੁਪਇਆ ਉਹਨੇ ਮਦਦ ਕੀਤੀ ਹੈ ਸਰਕਾਰੀ ਅਫਸਰ ਹੋਣ ਕਰਕੇ।
ਨਹੀਂ, ਪਰ ਤੱਗੜ ਨੇ ਕੀ ਕੀਤਾ?
ਹੁਣ ਤੱਗੜ ਦੀ ਗੱਲ ਹੈ ਯਾਰ, ਤੁਹਾਡਾ ਏਆਈਜੀ ਦੇ ਗਿਆ ਤੀਹ ਹਜ਼ਾਰ ਰੁਪਇਆ, ਉਹ ਕਾਲਾ ਚੋਰ ਸੀ ਸਾਨੂੰ ਨਹੀਂ ਪਤਾ, ਉਹਨੇ ਕਾਲੇ ਚੋਰ ਨੂੰ ਦਿੱਤੀ ਸਾਨੂੰ ਨਹੀਂ ਪਤਾ, ਤੱਗੜ ਦਾ ਕੀ ਸੰਬੰਧ ਹੈ? ਤੱਗੜ ਤੁਹਾਡੀ ਤਰ੍ਹਾਂ ਇੱਕ ਪੱਤਰਕਾਰ ਹੈ, ਉਹ ਮੋਰਚੇ ਨੂੰ ਕਵਰ ਕਰਨ ਗਿਆ। ਹੁਣ ਤੱਗੜ ਨੂੰ ਤੇ ਅਰੈਸਟ ਖੁੰਦਕ ਦੇ ਐਸਐਸਪੀ mohali ਨੇ ਕੀਤਾ ਤੇ ਹੁਣ ਬਿਆਨ ਦਿੱਤੀ ਜਾ ਰਹੇ ਹੈ, ਅਦਾਲਤ ਦਾ ਰੌਲਾ ਪਾਇਆ ਜਾ ਰਿਹਾ, ਇਹ ਫਿਰੌਤੀ ਗੈਂਗ ਹੈ ਜੀ, ਇਸ ਤਰੀਕੇ ਨਾਲ ਕਰਦਾ। ਇਹ ਸਾਰਾ ਸਾਡੇ ਲੋਕਤੰਤਰ ਦੇ ਥੰਮ ਤੇ ਹਮਲਾ ਹੈ ਤੇ ਤੱਗੜ ਨੂੰ ਤੰਗ ਕਰਨਾ ਮਤਲਬ ਉਸ ਤੋਂ ਬਾਅਦ ਬਾਕੀ ਸਾਰਿਆਂ ਨੂੰ ਟੰਗਿਆ ਜਾਣਾ। ਇਸ ਕਰਕੇ ਅਸੀਂ ਆਮ ਪਬਲਿਕ ਪੱਤਰਕਾਰਾਂ ਦੇ ਹੱਕ 'ਚ ਆਏ ਹਾਂ।
ਤੋਂ ਹੁਣ ਅਸੀਂ ਡੀਆਈਜੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਪਹਿਲਾਂ ਇੱਥੇ ਧਰਨਾ ਲਾਇਆ ਐਸਐਸਪੀ ਆਫਿਸ ਦੇ ਸਾਹਮਣੇ, ਇਹ ਤੋਂ ਪਹਿਲਾਂ ਅਸੀਂ ਅਦਾਲਤ ਦੇ ਵਿੱਚ ਵੀ ਇਕੱਠੇ ਹੋਏ ਸੀ ਉਧਰ। ਉਹਨਾਂ ਨੂੰ ਸਿਰਫ ਉਹਨਾਂ ਨਾਲ ਇੱਕ ਯਕਜਹਿਤੀ ਪ੍ਰਗਟ ਕਰਨ ਲਈ, ਉਹਨਾਂ ਨਾਲ ਇੱਕ ਉਹਨਾਂ ਨੂੰ ਏਕਤਾ ਦਿਖਾਉਣ ਲਈ ਵੀ ਅਸੀਂ ਤੁਹਾਡੇ ਪਿੱਛੇ ਹਾਂ, ਤੁਸੀਂ ਮਤਲਬ ਇਕੱਲੇ ਨਹੀਂ। ਜੇ ਪ੍ਰੈਸ ਦੇ ਉੱਤੇ ਹਮਲਾ ਹੋਇਆ, ਲੋਕਾਂ ਦੇ ਸੂਚਨਾ ਦੇ ਅਧਿਕਾਰ ਦੇ ਉੱਤੇ ਹਮਲਾ ਹੋ ਰਿਹਾ, ਤਾਂ ਅਸੀਂ ਸਾਰੇ ਤੁਹਾਡੇ ਨਾਲ ਹਾਂ। ਤੇ ਅੱਜ ਅਸੀਂ ਇਹ ਡੀਆਈਜੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਹ ਤੋਂ ਬਾਅਦ ਅਸੀਂ ਸੀਐਮ ਸਾਹਿਬ ਨੂੰ ਵੀ ਮਿਲਣ ਦਾ ਪ੍ਰੋਗਰਾਮ ਹੈ mohali ਪ੍ਰੈਸ ਕਲੱਬ ਵੱਲੋਂ। ਤੇ ਪਰ ਇਹ ਜਿਹੜਾ ਘਟਨਾ ਵਾਪਰੀ ਹੈ, ਇਹ ਘਟਨਾ ਬਹੁਤ ਹੀ ਮੰਦਭਾਗੀ ਤੇ ਲੋਕਾਂ ਤੇ ਦਹਿਸ਼ਤ ਪਾਉਣ ਵਾਲੀ ਘਟਨਾ ਹੈ। ਇੱਕ ਪੱਤਰਕਾਰ ਗਲਤ ਕੁਰੀਤੀਆਂ ਜਿਹੜੀਆਂ ਪੁਲਿਸ ਦੀਆਂ ਕਾਰਵਾਈਆਂ ਨੇ ਉਹਨਾਂ ਨੂੰ ਐਕਸਪੋਜ਼ ਕਰ ਰਿਹਾ ਹੈ ਤੇ ਪੁਲਿਸ ਨੇ ਉਸੇ ਤੇ ਪਰਚਾ ਦਰਜ ਕਰਕੇ ਲੋ ਉਹਨਾਂ ਨੂੰ ਡਰਾਉਣ ਲਈ, ਉਹਦੀ ਜ਼ੁਬਾਨ ਬੰਦ ਕਰਨ ਲਈ ਉਹਨੂੰ ਉਹਦੇ ਖਿਲਾਫ ਕੇਸ ਦਰਜ ਕਰ ਲਿਆ। ਤੇ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ। ਕੱਲਾ ਉਹਨਾਂ ਨੇ ਇਹੀ ਨਹੀਂ ਕੀਤਾ, ਡੀਐਸਪੀ ਵਨ mohali ਨੇ ਉੱਥੋਂ ਰੀਡਰ ਨੇ ਉਹਦੇ ਨੇ ਸਾਡੇ ਪ੍ਰੈਸ ਕਲੱਬ ਦੇ ਮੈਨੇਜਰ ਨੂੰ ਵੀ ਫੋਨ ਕੀਤਾ ਵੀ ਤੁਸੀਂ ਇੱਥੇ ਸਾਡੇ ਕੋਲੇ ਆ ਕੇ ਪੇਸ਼ ਹੋਵੋ, ਕਿਉਂਕਿ ਤੁਸੀਂ ਤੁਹਾਡੇ ਕੋਲੇ ਸਾਡੇ ਤੱਗੜ ਦੇ ਖਾਤੇ 'ਚ ਇੱਕ ਪੇਮੈਂਟ ਤੁਹਾਡੇ ਖਾਤੇ 'ਚ ਆਈ ਹੋਈ ਹੈ mohali ਪ੍ਰੈਸ ਕਲੱਬ ਦੇ। ਮਤਲਬ ਉਹਨੂੰ ਐ ਬਣਾਤਾ ਵੀ ਜਿਵੇਂ ਕੋਈ ਉਹ ਬਹੁਤ ਵੱਡਾ ਡਾਕੂ ਲੁਟੇਰਾ ਜਾਂ ਕੋਈ ਬੜਾ ਗੈਂਗਸਟਰ ਜਾਂ ਕੋਈ ਬੜਾ ਮਤਲਬ ਮਤਲਬ ਪੈਸਾ ਦਾ ਲੈਣ ਦੇਣ ਕਰਨ ਵਾਲਾ ਠੱਗ ਠੋਰ ਹੁੰਦਾ। ਮਤਲਬ ਮੈਂ ਕਹਿੰਦਾ ਵੀ ਦੇਖੋ, ਇੱਕ ਬੰਦਾ ਠੱਗੀਆਂ ਨੂੰ ਐਕਸਪੋਜ਼ ਕਰਨ ਦੇ ਲਈ ਲੋਕਾਂ ਦੇ ਵਿੱਚ ਜਾਗਰਤ ਕਰ ਰਿਹਾ, ਇਹਦੇ ਉਲਟ ਆ ਤੀਹ ਹਜ਼ਾਰ ਰੁਪਏ ਦਾ ਇਲਜ਼ਾਮ ਲਾ ਕੇ ਉਹਨਾਂ ਦੀ ਡੀਆਈਜੀ ਉਹਨਾਂ ਨੂੰ ਦੇ ਰਿਹਾ, ਤੇ ਇਹ ਤੱਗੜ ਉੱਥੇ ਉਸ ਧਰਨੇ ਵਿੱਚ ਬੈਠੇ ਉਹਦੀ ਫੋਟੋ ਦਿਖਾ ਕੇ ਵੀ ਇਹ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਰਲ ਮਿਲ ਕੇ।
ਧਰਨੇ ਲਈ ਫੰਡ ਦੇਣਾ ਕੋਈ ਗੁਨਾਹ ਤਾਂ ਨਹੀਂ ਦਿੰਦੇ ਆ ਸਾਰੇ।
ਮੈਂ ਕਿਹਾ ਜੀ ਇਹ ਕੋਈ ਐਕਸਟੋਰਸ਼ਨ ਦਾ ਕੇਸ ਹੀ ਨਹੀਂ ਹੈਗਾ। ਜੇ ਜੇ ਮੈਂ ਕੋਈ ਮੈਂ ਭਾਵੇਂ ਮੈਂ ਕੁਛ ਹਾਂ, ਜੇ ਮੈਨੂੰ ਮੈਨੂੰ ਲੱਗਦਾ ਵੀ ਆਹ ਧਰਨਾ ਜਾਇਜ਼ ਹੈ ਤੇ ਮੇਰਾ ਮਦਦ ਕਰਨਾ ਫਰਜ਼ ਹੈ, ਪਰ ਐਕਸਟੋਰਸ਼ਨ ਵਿੱਚ ਕੀ ਹੈ? ਕਿਹਨੇ ਕੀ ਤੋਂ ਐਕਸਟੋਰਸ਼ਨ ਕੀਤੀ? ਇਹ ਇਹ ਕੰਮ ਬਿਲਕੁਲ ਉਹੀ ਹੈ ਨਿਊਜ਼ ਕਲਿੱਕ ਵਾਲੇ, ਜਿਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਕਿਸਾਨ ਧਰਨੇ ਦੀ ਰਿਪੋਰਟ ਕਰਨ ਤੇ ਉਹਨਾਂ ਦੇ ਸਾਰੇ ਐਡੀਟਰ ਨੂੰ, ਨਿਊਜ਼ ਐਡੀਟਰ ਸਭ ਨੂੰ ਫੜ ਕੇ ਅੰਦਰ ਕਰਿਆ। ਇਹ ਹੁਣ ਜਿਹੜੀ ਪੰਜਾਬ ਹਿੰਦੁਸਤਾਨ ਦੇ ਵਿੱਚ ਵੀ ਤੇ ਇੱਥੇ ਇਹ ਪੰਜਾਬ ਦੀ ਪੁਲਿਸ ਵੀ ਬਿਲਕੁਲ ਇਹ ਜਿਹੜੀ ਲੋਕਾਂ ਦਾ ਲੋਕਾਂ ਤੱਕ ਸੂਚਨਾ ਪਹੁੰਚਦੀ ਹੈ ਉਹਦਾ ਗਲ ਘੁੱਟਣ ਦੀ ਇਹ ਤਿਆਰੀ ਹੈ।
ਤੇ ਡੀਆਈਜੀ ਤੋਂ ਕੀ ਮੰਗ ਕੀਤੀ ਹੈ?
ਡੀਆਈਜੀ ਤੋਂ ਅਸੀਂ ਕਿਹਾ ਵੀ ਇਹ ਝੂਠਾ ਕੇਸ ਹੈ, ਬਿਲਕੁਲ ਇਹ ਵਾਪਸ ਕੀਤਾ ਜਾਵੇ ਤੇ ਜਿਹਨਾਂ ਦੇ ਖਿਲਾਫ ਉਹਨੇ ਰਿਪੋਰਟਿੰਗ ਕੀਤੀ ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅਗਲਾ ਕੀ ਐਕਸ਼ਨ?
ਜੇ ਉਹ ਨਹੀਂ ਐਕਸ਼ਨ ਜੇ ਉਹ ਨਹੀਂ ਵਾਪਸ ਕਰਦੇ ਤਾਂ ਅਸੀਂ ਪਹਿਲੀ ਗੱਲ ਅਸੀਂ ਹੁਣ ਮੁੱਖ ਮੰਤਰੀ ਨੂੰ ਮਿਲਣਾ। ਜੇ ਇਹ ਤੋਂ ਬਾਅਦ ਵੀ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ। ਇਹਦੇ ਖਿਲਾਫ ਮਤਲਬ ਜਿਹੜਾ ਲੋਕਾਂ ਨੂੰ ਲਾਮਬੰਦ ਕਰਕੇ ਇਹਨੂੰ ਵਾਪਸੀ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ।